ਉਗਵੜਾ ਇਲਾਕੇ ਵਿੱਚ ਲੁੱਟਖੋਹਾਂ ਅਤੇ ਚੋਰੀਆਂ ਵਾਰ ਦਤਾਂ ਰੋਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਤੇ ਹੁਣ ਤਾਜ਼ਾ ਮਾਮਲਾ ਪਿੰਡ ਹਰਦਾਸਪੁਰ ਦਾ ਸਾਹਮਣੇ ਆਇਆ ਦੱਸਦੀ ਹੈ ਕਿ ਫਗਵਾੜਾ ਲੱਗਦੇ ਪਿੰਡ ਹਰਦਾਸਪੁਰ ਵਿਖੇ ਬੀਤੇ ਦਿਨੀ ਹੋਈ ਮੌਜੂਦਾ ਸਰਪੰਚ ਬਰਵਿੰਦਰ ਕੌਰ ਦੀ ਸਾਸ ਤੇ ਕਤਲ ਦਾ ਮਾਮਲਾ ਅਜੇ ਸੁਲਝ ਨਹੀਂ ਪਾਇਆ ਸੀ ਕਿ ਅੱਜ ਇਸੇ ਹੀ ਪਿੰਡ ਵਿਖੇ ਦੋ ਨਕਾਬਪੋਸ਼ ਲਟੇਰੇਆ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਦੁਪਹਿਰ ਦੇ ਸਮੇਂ ਇੱਕ ਔਰਤ ਨੂੰ ਤੇਜ਼ਦਾਰ ਹਥਿਆਰ ਦੀ ਨੋਕ ਤੇ ਡਰਾ ਕੇ ਉਸ ਪਾਸੋਂ ਕੰਨਾਂ ਚ ਪਾਈਆਂ ਵਾਲੀਆਂ ਤੇ ਸੋਨੇ ਦੀਆਂ ਮੁੰਦੀਆਂ ਲੁੱਟ ਕੇ ਲੈ ਜਾਣ ਦਾ ਮਾਮਲਾ ਸਾਹਮਣੇ ਆਇਆ ਜਾਣਕਾਰੀ ਦਿੰਦੇ ਹਾਸੀ ਦਾ ਸ਼ਿਕਾਰ ਹੋਈ ਦਮਨਜੀਤ ਕੌਰ ਦੇ ਪਤੀ ਸਾਬਕਾ ਪੰਚਾਇਤ ਮੈਂਬਰ ਰਣਜੀਤ ਸਿੰਘ ਜੀਤਾ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਅਸੀਂ ਸਾਰੇ ਕਿਸੇ ਕੰਮ ਕਰੋ ਬਾਹਰ ਗਏ ਹੋਏ ਸਾਂ ਅਤੇ ਘਰ ਵਿੱਚ ਮੇਰੀ ਪਤਨੀ ਦਮਨਜੀਤ ਕੌਰ ਇਕੱਲੀ ਸੀ ਅਤੇ ਦੁਪਹਿਰ ਵੇਲੇ ਦੋ ਨਕਾਬਪੋਸ਼ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਘਰ ਦੇ ਅੰਦਰ ਵੜ ਕੇ ਅੰਜਾਮ ਦਿੱਤਾ ਉਹਨਾਂ ਹੋਰ ਦੱਸਿਆ ਕਿ ਮੇਰੇ ਮਾਤਾ ਜੀ ਮਨਜੀਤ ਕੌਰ ਮੌਜੂਦਾ ਪੰਚਾਇਤ ਮੈਂਬਰ ਹਰਦਾਸਪੁਰ ਹਨ ਅੰਜੀਤ ਸਿੰਘ ਨੇ ਹੋਰ ਕਿਹਾ ਕਿ ਸਾਰੀ ਘਟਨਾ ਦੀ ਸੂਚਨਾ ਮਿਹਰੂ ਪੁਲਿਸ ਚੌਂਕੀ ਨੂੰ ਦੇ ਦਿੱਤੀ ਗਈ ਹੈ ਜਿਨ੍ਹਾਂ ਨੇ ਮੌਕੇ ਤੇ ਆ ਕੇ ਘਟਨਾ ਦਾ ਜਾਇਜ਼ਾ ਲਿਆ ਜਦੋਂ ਇਸ ਬਾਬਤ ਮਿਹਰੂ ਪੁਲਿਸ ਚੌਂਕੀ ਦੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲੇ ਨੂੰ ਧਿਆਨ ਵਿੱਚ ਲਿਆਉਂਦੇ ਹੋਏ ਤੇਜ਼ੀ ਨਾਲ ਪੁਲਿਸ ਜਾਂਚ ਜਾਰੀ ਹੈ ਮੇਰਾ ਨਾਂ ਰਣਜੀਤ ਸਿੰਘ ਸਰ ਕੀ ਮਾਮਲਾ ਹੈ ਸਾਰਾ ਚੋਰੀ ਦੀਵਾਰ ਦਾ ਤੋ ਅੰਜਾਮ ਦਿੱਤਾ ਚੋਰਾਂ ਨੇ ਤੁਹਾਡੀ ਮਕਾਨ ਵਿੱਚ ਹਾਂਜੀ ਮੈਂ ਗਿਆ ਸੀਗਾ ਜੀ ਮੰਡੀ ਨੂੰ ਕਣਕ ਲਾਉਣ ਮੇਰੇ ਮਦਰ ਪਿੰਡ ਭੋਗ ਤੇ ਗਿਆ ਹੋ ਸੀ ਜੀ ਤੇ ਮੇਰੇ ਡੈਡੀ ਹੁਣ ਖੇਤ ਨੂੰ ਗਏ ਸੀ ਟਰੈਕਟਰ ਲੈ ਕੇ ਉਸ ਤੋਂ ਬਾਅਦ ਦੋ ਜਣੇ ਆਏ ਮੇਰੀ ਵਾਈਫ ਸੀ ਘਰ ਇਕੱਲੇ ਦੋ ਬੰਦੇ ਆਏ ਆ ਅੱਛਾ ਮੂੰਹ ਬੰਨੇ ਹੋ ਸੀ ਉਹਨਾਂ ਦੇ ਕੋਈ ਪਛਾਣ ਨਹੀਂ ਹੋਈ ਆ ਜੀ ਦੋ ਬੰਦੇ ਆਏ ਆ ਜੀ ਤੇ ਕਿੰਨੇ ਕ ਬਜੇ ਟਾਈਮ ਸੀ ਕੋਈ 12 ਤੋਂ 12:30 ਦੇ ਵਿੱਚ ਕਿਸ ਚੀਜ਼ ਤੇ ਆਏ ਉਹ ਪਤਾ ਕੁਛ ਨਹੀਂ ਕੁਛ ਨਹੀਂ ਪਤਾ ਅੱਛਾ ਤੁਹਾਨੂੰ ਉਦੋਂ ਹੀ ਪਤਾ ਲੱਗਾ ਜੋ ਅੰਦਰ ਐਂਟਰੀ ਕਰ ਗਏ ਹਾਂ ਮੈਂ ਤਾਂ ਘਰੇ ਹੀ ਹਾਂ ਨੀ ਜੀ ਕਿੱਥੋਂ ਦੀ ਐਟਰੀ ਕੀਤੀ ਸੀ ਕੁਝ ਪਤਾ ਕੁਝ ਨਹੀਂ ਪਤਾ ਲੱਗ ਰਿਹਾ ਜੀ ਸਰ ਆ ਕੇ ਉਹਨਾਂ ਨੇ ਕਿਸ ਤਰ੍ਹਾਂ ਫਿਰ ਵਾਰ ਦਰ ਨੂੰ ਇੰਜਾਮ ਦਿੱਤਾ ਆ ਕੇ ਕੁਝ ਉਹ ਅੰਦਰ ਗਏ ਆ ਜੀ ਅੰਦਰ ਜਾ ਕੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਅੱਛਾ ਤੇ ਉਹਨਾਂ ਨੇ ਚਾਕੂ ਕੱਢਿਆ ਤੇ ਮਤਲਬ ਉਹਨਾਂ ਨੇ ਫੋਲਾ ਫਾਲੀ ਕੀਤੀ ਸਾਰੀ ਇੱਕ ਬੰਦਾ ਗੋਲ ਖੜ ਗਿਆ ਦੂਜੇ ਨੇ ਫੋਲਾ ਫਾਲੀ ਕੀਤੀ ਆ ਅੱਛਾ ਕਪੜੇ-ਕੁਪੜੇ ਫਰੋਲੇ ਆ ਅਲਮਾਰੀ ਲੋਕਰ ਨਹੀਂ ਖੁੱਲੇ ਹੈਗਾ ਉਹਨਾਂ ਤੇ ਉਹਦੇਆਂ ਜੋ ਬਾਲੀਆਂ ਸੀਗੀਆਂ ਉਹ ਲਾ ਲਈਆਂ ਆ ਤੇ ਫੱਤਾਂ ਦੇ ਵਿੱਚ ਮੁੰਡੀਆਂ ਪਾਈਆਂ ਸੀ ਉਹ ਲਾ ਕੇ ਲੈ ਗਏ ਬਾਲੀਆਂ ਕਿੱਧਰ ਪਾਈਆਂ ਹੋਈਆਂ ਸੀ ਹਾਂਜੀ ਹਾਂਜੀ ਤੇ ਮੁੰਡੀਆਂ ਲੈ ਗਏ ਨਗਦੀ ਬਗਰਾ ਵੀ ਲੈ ਕੇ ਨਹੀਂ ਨਹੀਂ ਲੋਕਰ ਖੁੱਲੋ ਨਹੀਂ ਜਾਨਵਰਾਂ ਦੀ ਕੋਈ ਤਾਂ ਅਸੀਂ ਕੀ ਦਿੱਤੀ ਨਹੀਂ ਉਦਾਂ ਮੰਨ ਲਓ ਕਿ ਜੀ ਤੁਹਾਤ ਨੂੰ ਕੋਈ ਉਦਾਂ ਡਰਾਡ ਜੀ ਸਿਰ ਲਗਭਗ ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ ਕੀ ਕਰਦਾ ਜੀ ਕੋਈ ਨਾ ਸੀਗਾ ਤੁਸੀਂ ਪੁਲਿਸ ਨੂੰ ਚਿਹੜੂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ ਹਾਂਜੀ ਹਾਂਜੀ ਆਏ ਸੀ ਮਲਾਜੂ ਦੇ ਦੇਖ ਕੇ ਕੀ ਕਰਨ ਪੁਲਸ ਵਾਲੇ ਤਾਂ ਉਹ ਕਰਦੇ ਜੀ ਕਹਿੰਦੇ ਤਫਤੀਸ਼ ਕਰਦੇ ਹੋ ਦੇਖਦੇ ਜੇ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਪੁਲਿਸ ਨੇ ਚੇਰਵਾਦ ਆ ਗਈ ਸੀ ਇੱਥੇ ਅੱਗੇ ਜੀ ਛੇਤੀ ਆ ਗਏ ਜੀ ਜੀ ਫਿਰ ਲਵ ਕੋਈ ਤੇਰੀ ਵਾਰਦਾਤ ਹੋਈ ਸਾਡੇ ਕੁੱਟੀ ਵਿੱਚ ਨਹੀਂ ਸਾਡੇ ਕਦੇ ਨਹੀਂ ਹੋਈ ਕਿਹੜਾ ਪਿੰਡ ਹੈ ਹਰਦਾਸਪੁਰ ਹੈ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ انصاف ਮਿਲਣਾ ਚਾਹੀਦਾ ਜੀ ਜਿਹੜੇ ਬੰਦੇ ਕਰਦੇ ਆ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਅੱਜ ਸਾਡਾ ਨੁਕਸਾਨ ਆਇਆ ਕੱਲੋ ਕਿਸੇ ਹੋਰ ਦਾ ਵੀ ਹੋ ਜਾਵੇ ਪਿੰਡਾਂ 'ਚ ਕਾਫੀ ਮਾਹੌਲ ਖਰਾਬ ਹੋ ਰਿਹਾ ਖਾਸੋ ਤੇ ਹਰਦਾਸਪੁਰ ਦੀ ਗੱਲ ਕਰੀ ਤਾਂ ਹਾਲ ਹਾਲਾ ਕੇ ਹਾਲ ਹੀ ਵਿੱਚ ਮਾਰਡਰ ਹੋ ਕੇ ਸਾਡੇ ਹੈਗਾ ਹਾਂ ਹਾਂਜੀ ਹਾਂਜੀ ਸਾਡੇ ਸਰਪੰਚ ਸਾਹਿਬ ਦੇ ਹਾਲਾ ਕੋਈ ਮਾਮਲਾ ਠੰਡਾ ਨਹੀਂ ਪਿਆ ਤਾਂ ਦੂਜੀ ਵਾਰਦਾਤ ਨੂੰ ਚੋਰਾ ਨਹੀਂ ਇਜਾਮ ਦੇਤਾ ਬਿਲਕੁਲ ਬਿਲਕੁਲ ਜੀ ਇਦਾਂ ਦੇ ਬੰਦੇ ਤਾਂ ਨੱਥ ਪਾਣੀ ਜਾਈਏ ਜੀ ਪ੍ਰਸ਼ਾਸਨ ਨੇ ਜੀ ਹੋਰ ਸਵਾਲ ਇਹਨਾਂ ਕੀ ਭਰੋਸਾ ਦਵਾਇਆ ਤੁਸੀਂ? ਉਹ ਸਾਹਿਬ ਦਾ ਭਰੋਸਾ ਦਵਾ ਕੇ ਆਏ ਜੀ। ਅੱਛਾ ਤੂੰ ਕੈਮਰੇ ਵਾਲੇ ਵੀ ਲੱਗੇ ਇਥੇ? ਕੈਮਰੇ ਲੱਗੇ ਆ ਜੀ ਕੈਮਰੇ ਬੰਦ ਹੋਗਾ ਜੀ ਰਾਤ। ਅੱਛਾ ਆਪਣੇ ਕੈਮਰੇ ਤਾਂ ਲੱਗੇ ਆ। ਉਹ ਜਦੋਂ ਸਵੇਰੇ ਅਸੀਂ ਦੇਖਿਆ ਤਾਂ ਕੈਮਰੇ ਸਾਡੇ ਮਾਲ ਆਸ-ਪਾਸ ਦੇ ਕੈਮਰੇ ਦੀ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਨਹੀਂ ਪਤਾ ਨਹੀਂ ਲੱਗਾ ਜੀ। ਕੁਝ ਨਹੀਂ। ਜੀ।